ਹੈਲੋ, ਹਾਂਜੀ, Sat Sri akal ji ਸਾਰਿਆਂ ਨੂੰ। ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਠੀਕ ਠਾਕ, ਵਧੀਆ। ਉਮੀਦ ਹੈ ਜੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਖੁਸ਼ ਰੱਖਣ। ਹਾਂਜੀ, ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ ਤੇ ਟਾਈਮ ਜਿਹੜਾ ਇੱਥੇ ਹੈਗਾ ਜੀ 3:30 ਦਾ ਟਾਈਮ ਆ। ਤੇ ਲਓ, ਇੱਥੇ ਮੈਂ ਧਰਨ ਲੱਗੀ ਸੀ ਦਾਲ ਚੁੱਲ੍ਹੇ ਤੇ। ਮੈਂ ਜਾਣਾ ਸੀਗਾ ਪਸ਼ੂਆਂ ਵੱਲ ਤੇ ਫਿਰ ਮੈਂ ਕਿਹਾ ਵੀ ਚੱਲ ਮੈਂ ਪਹਿਲਾਂ ਦਾਲ ਬਣਾ ਦਿਆਂ, ਦਾਲ ਧਰ ਦਿਆਂ ਅੱਜ। ਤੇ ਦਾਲ ਧਰ ਕੇ ਤੇ ਫਿਰ ਦਾਲ ਇੱਥੇ ਵੀ ਮੱਠੀ ਮੱਠੀ ਅੱਗ ਤੇ ਬਣੀ ਜਾਊਗੀ, ਆਪਾਂ ਆਪਦੇ ਦੂਸਰੇ ਕੰਮ ਜਿਹੜੇ ਆ ਉਹ ਕਰੀ ਜਾਵਾਂਗੇ। ਤੇ ਹੁਣ ਦਾਲ ਜਿਹੜੀ ਆ ਮੈਂ ਪਹਿਲਾਂ ਭਿਉਂ ਕੇ ਰੱਖਤੀ ਸੀਗੀ ਤੇ ਹੁਣ ਆਪਾਂ ਧਰ ਦਿੰਨੇ ਆ ਤੇ ਫਿਰ ਦਾਲ ਆਪਣੀ ਬਣ ਜੂਗੀ ਤੇ ਆਪਾਂ ਆਪਣੇ ਜਿਹੜੇ ਦੂਸਰੇ ਕੰਮ ਧੰਦੇ ਆ ਉਹ ਕਰੀ ਜਾਵਾਂਗੇ। ਤੇ ਫਿਰ ਆਪਾਂ ਪਸ਼ੂਆਂ ਵੱਲ ਜਾਵਾਂਗੇ ਤੇ ਪਸ਼ੂਆਂ ਵੱਲੋਂ ਕੰਮ ਧੰਦੇ ਜਿਹੜੇ ਉਹ ਆਪਣੇ ਖਤਮ ਕਰਾਂਗੇ। ਹਾਂਜੀ, ਲਓ ਜੀ, ਦਾਲ ਧਰਨ ਤੋਂ ਬਾਅਦ ਫਿਰ ਮੈਂ ਪੱਠੇ ਕੁਤਰ ਲਏ ਸੀਗੇ ਤੇ ਪੱਠੇ ਕੁਤਰ ਕੇ ਤੇ ਫਿਰ ਮੈਂ ਉੱਥੇ ਹੀ ਰਲਾ ਲਏ ਸੀਗੇ, ਕਿਉਂਕਿ ਮੈਂ ਇੱਧਰ ਜਾਣੀ ਕਿ ਖੁਰਲੀਆਂ ਦੇ ਵਿੱਚ ਇੱਧਰ ਨਹੀਂ ਲੈ ਕੇ ਆਈ, ਉੱਥੇ ਰਲਾ ਕੇ ਤੇ ਫਿਰ ਇੱਧਰ ਲੈ ਕੇ ਆਈ ਸੀਗੀ, ਕਿਉਂਕਿ ਅੱਜ ਮੈਂ ਇਹਨਾਂ ਨੂੰ ਕੋਈ ਸੰਨੀ ਵਗੈਰਾ ਨਹੀਂ ਕਰਨੀ ਸੀਗੀ, ਜਾਣੀ ਕਿ ਕੋਈ ਫੀਡ ਜਾਂ ਖਲ ਨਹੀਂ ਪਾਉਣੀ ਸੀ, ਕਿਉਂਕਿ ਇਹਨਾਂ ਨੂੰ ਤਾਂ ਪਹਿਲਾਂ ਹੀ ਨਹੀਂ ਵੀ ਜਾਣੀ ਕਿ ਰਲਾਉਂਦੇ ਸੀਗੇ, ਜਾਣੀ ਕਿ ਬਾਅਦ ਵੈਸੇ ਪਾਉਂਦੇ ਆ। ਤੇ ਮੱਝਾਂ ਨੂੰ ਜਿਹੜੀਆਂ ਦੁੱਧ ਵਾਲੀਆਂ ਉਹਨਾਂ ਨੂੰ ਰਲਾਉਣੀ ਸੀਗੀ। ਤੇ ਪਰ ਇੱਕ ਮੱਝ ਆਪਣੀ ਨਾ, ਵੈਸੇ ਮੇਰੇ ਤੋਂ ਤਾਂ ਹੀ ਕਾਫੀ 2-3 ਦਿਨ ਹੋ ਗਏ ਵੀਡੀਓ ਨਹੀਂ ਬਣੀ, ਕਿਉਂਕਿ ਮੱਝ ਬਿਮਾਰ ਹੋਈ ਪਈ ਹੈ ਇੱਕ, ਤੇ ਤਾਂ ਕਰਕੇ ਫਿਰ ਉਹਨੂੰ ਮਨਾ ਕਰਤਾ ਡਾਕਟਰ ਨੇ, ਤੇ ਇਸ ਕਰਕੇ ਫਿਰ ਹਰੇ ਪਾਉਣੇ ਸੀਗੇ। ਤੇ ਮੈਂ ਫਿਰ ਰਲਾਈ ਨਹੀਂ ਸੰਨੀ, ਕਿਉਂਕਿ ਮੈਂ ਜੇ ਦੂਜੀ ਮੱਝ ਨੂੰ ਵੀ ਸੰਨੀ ਕਰਦੀ ਫਿਰ ਨਾਲ ਉਹਨੇ ਵੀ ਖਾਣੀ ਸੀ, ਫਿਰ ਜ਼ਿਆਦਾ ਦਿੱਕਤ ਆਉਣੀ ਸੀਗੀ। ਤੇ ਤਾਂ ਕਰਕੇ ਫਿਰ ਮੈਂ ਇਕੱਲੇ ਹਰੇ ਰਲਾਏ ਆ, ਉੱਥੇ ਰਲਾ ਕੇ ਲਿਆਈ ਸੀਗੀ। ਤੇ ਹੁਣ ਇੱਧਰ ਇਹਦੇ ਪੱਠੇ ਅਲੱਗ ਕਰਕੇ ਤੇ ਬਸ ਇਸ ਤਰ੍ਹਾਂ ਬੰਨ੍ਹ ਦੂੰਗੀ। ਬਾਅਦ ਵਿੱਚ ਕੇਰਾਂ ਜਦੋਂ ਉਹਨੇ ਥੋੜ੍ਹੇ ਜਿਹੇ ਪੱਠੇ ਖਵਾਵਾਂਗੇ ਤੇ ਜਦੋਂ ਖਾ ਲਏ ਉਸ ਤੋਂ ਬਾਅਦ ਉਹਨੂੰ ਪਾਸੇ ਕਰਕੇ ਫਿਰ ਬਾਅਦ ਵਿੱਚ ਆਪਾਂ ਸੰਨੀ ਕਰਾਂਗੇ। ਕੇਰਾਂ ਹਰੇ ਰਲਾਤੇ ਸੀਗੇ ਮੈਂ ਵੀ ਚਲੋ ਹੁਣ ਉਹ ਵੀ ਝਾਕ ਕਰਦੀ, ਕਿਉਂਕਿ ਉਹਨੂੰ 2-3 ਦਿਨ ਹੋ ਗਏ ਪੱਠੇ ਵਗੈਰਾ ਨਹੀਂ ਖਾਂਦੀ ਹੈਗੀ। ਤੇ ਹੁਣ ਤਾਂ ਕਰਕੇ ਫਿਰ ਮੈਂ ਪਾਤੇ ਵੀ ਇਹਨਾਂ ਦੀ ਰੀਸ ਨਾਲ ਚਲੋ ਖਾ ਲੂਗੀ। ਤੇ ਖਾ ਕੇ ਤੇ ਬਾਅਦ 'ਚ ਜਦੋਂ ਉਹਨੇ ਥੋੜ੍ਹੇ ਬਹੁਤੇ ਖਾ ਲਏ ਪੱਠੇ ਤੇ ਫਿਰ ਆਪਾਂ ਉਹਨੂੰ ਪਾਸੇ ਕਰਕੇ ਤੇ ਦੂਜੀਆਂ ਨੂੰ ਆਪਾਂ ਸੰਨੀ ਰਲਾ ਦਾਂਗੇ। ਤੇ ਹੁਣ ਆਪਾਂ ਸਾਰੀਆਂ ਮੱਝਾਂ ਬੰਨ੍ਹ ਦਿੰਨੇ ਹੈਗੇ ਆ ਤੇ ਪਸ਼ੂ ਬੰਨ੍ਹ ਤੇ ਆ, ਬੰਨ੍ਹ ਕੇ ਤੇ ਫਿਰ ਗੋਹਾ ਚੱਕਦੇ ਆ ਤੇ ਬਾਹਰੋਂ ਵੀ ਸੁੰਬਰ ਦਿੰਨੇ ਆ, ਕਿਉਂਕਿ ਇਹਨੂੰ 2-3 ਮਿੰਟ ਬਸ ਲੱਗ ਜਾਣ ਨਾ ਬਸ ਖੋਲ੍ਹਣ 'ਤੇ, ਤੇ ਫਿਰ ਇਹ ਦੋਨੇ ਬਹੁਤ ਗੇੜੇ ਦਿੰਦੀਆਂ। ਫਿਰ ਗੇੜੇ ਦੇ ਦੇ ਕੇ ਫਿਰ ਐਂ ਖੌਰੂ ਪਾ ਦਿੰਦੀਆਂ ਵੀ ਪਤਾ ਨਹੀਂ ਵਿਚਾਰੀਆਂ ਕਦੋਂ ਕੁ ਦੀਆਂ ਇੱਥੇ ਬੰਨੀਆਂ, ਵੀ ਜਿਵੇਂ ਕੋਈ ਬਾਅਦ 'ਚ ਇਹਨਾਂ ਦਾ ਹਾਲ ਚਾਲ ਹੀ ਨਹੀਂ ਪੁੱਛਦਾ ਬੰਨ੍ਹ ਕੇ, ਫਿਰ ਇਹ ਐਂ ਕਰ ਦਿੰਦੀਆਂ ਥੱਲੋਂ, ਖੌਰੂ ਬਾਹਲਾ ਪਾਉਂਦੀਆਂ। ਇੱਕ ਇਹ ਵਾਲੀ ਮੱਝ ਤੇ ਇੱਕ ਦੂਸਰੀ ਛੋਟੀ ਜਿਹੜੀ ਝੋਟੀ ਆ, ਇਸੇ ਦੀ ਧੀ ਆ। ਇਹ ਦੋਨੇ ਮਾਵਾਂ ਧੀਆਂ ਇੰਨਾ ਖੌਰੂ ਪਾਉਂਦੀਆਂ। ਬਸ ਜਦੋਂ ਖੁਰਲੀ ਦੇ ਵਿੱਚ ਕੋਈ ਫੀਡ ਜਾਂ ਪੱਠੇ ਸਿੱਟਣ ਲੱਗ ਜਾਂਦੇ ਆ ਨਾ, ਫਿਰ ਇਹਨਾਂ ਨੂੰ ਐਂ ਹੁੰਦਾ ਵੀ ਬਸ ਹੁਣ ਸੱਟ ਤੇ ਤੇ ਨਾਲੋਂ ਨਾਲ ਸਾਨੂੰ ਬੰਨ੍ਹ ਦੇਣ। ਫਿਰ ਇਹ ਬਾਹਲਾ ਖੌਰੂ ਪਾਉਂਦੀਆਂ। ਇਹ ਵਾਲੀ ਮੱਝ ਜਿਹੜੀ ਮੈਂ ਹੁਣ ਬੰਨ੍ਹ ਰਹੀ ਹਾਂ, ਇਹ ਵਾਲੀ ਮੱਝ ਜਿਹੜੀ ਆ ਇਹ ਬਿਮਾਰ ਆ ਵਿਚਾਰੀ, ਇਹਨੂੰ 4-5 ਦਿਨ ਹੋ ਗਏ ਤੇ ਹਾਲੇ ਠੀਕ ਨਹੀਂ ਇਹ ਚੰਗੀ ਤਰ੍ਹਾਂ। ਤੇ ਬਾਕੀ ਸ਼ਾਮ ਦੇ ਟਾਈਮ 'ਤੇ ਫਿਰ ਬੁਲਾਵਾਂਗੇ ਡਾਕਟਰ ਨੂੰ, ਕੀ ਕਹਿੰਦੇ ਆ। ਤੇ ਲਓ ਜੀ, ਹੁਣ ਆਪਾਂ ਮੱਝਾਂ ਬੰਨ੍ਹਤੀਆਂ ਸੀਗੀਆਂ ਤੇ ਆਪਾਂ ਪਹਿਲਾਂ ਇੱਧਰੋਂ ਗੋਹਾ ਜਿਹੜਾ ਸੀਗਾ ਇਕੱਠਾ ਕਰ ਲਿਆ। ਹੁਣ ਆਪਾਂ ਇੱਧਰੋਂ ਸੁੰਬਰ ਦਿੰਨੇ ਆ। ਸੁੰਬਰ ਕੇ ਉਸ ਤੋਂ ਬਾਅਦ ਫਿਰ ਆਪਾਂ ਗੋਹਾ ਚੱਕ ਦਿਆਂਗੇ। ਸੁੰਬਰਿਆ ਹੋਵੇ ਫਿਰ ਸ਼ਾਮ ਦੇ ਟਾਈਮ 'ਤੇ ਫਿਰ ਦੁਬਾਰਾ ਬੰਨਣੀਆਂ ਹੁੰਦੀਆਂ ਤੇ ਫਿਰ ਵਧੀਆ ਸਾਫ਼ ਸਾਫ਼ ਰਹਿੰਦਾ। ਤੇ ਬਾਕੀ ਇਹ ਖੌਰੂ ਬਾਹਲਾ ਪਾ ਦਿੰਦੀਆਂ ਦੋਨੇ, ਗੇੜੇ ਗੋਲ ਗੋਲ ਗੇੜਾ ਕੱਢਦੀਆਂ, ਫਿਰ ਐਂ ਘੁੰਮਦੀਆਂ ਕਿੱਲੇ ਦੇ ਆਲੇ ਦੁਆਲੇ। ਚਲੋ ਜੀ, ਹੁਣ ਇਹ ਸੁੰਬਰ ਕੇ ਫਿਰ ਆਪਾਂ ਕਰਦੇ ਹਾਂ ਆਪਣੇ ਅਗਲੇ ਕੰਮ ਧੰਦੇ। ਤੇ ਬਾਕੀ ਵੈਸੇ 2 ਦਿਨ ਹੋ ਗਏ ਜੀ ਮੇਰਾ ਵਲੌਗ ਨਹੀਂ ਆਇਆ, ਤਾਂ ਇਹੀ ਕਾਰਨ ਸੀਗਾ ਵੀ ਮੇਰਾ ਵਲੌਗ ਤਾਂ ਹੀ ਨਹੀਂ ਆਇਆ, ਕਿਉਂਕਿ ਜਿਹੜੀ ਮੱਝ ਆਪਣੀ ਉਹ ਜ਼ਿਆਦਾ ਬਿਮਾਰ ਹੋ ਰਹੀ ਸੀਗੀ, ਤਾਂ ਕਰਕੇ ਫਿਰ ਮੇਰਾ ਮਨ ਨਹੀਂ ਕੀਤਾ ਗਾ ਤੇ ਬਸ ਉਹਦੇ ਵਿੱਚ ਹੀ ਰੁੱਝੇ ਰਹੇ ਤੇ ਨਾ ਹੀ ਵੀਡੀਓ ਨੂੰ ਦਿਲ ਕੀਤਾ। ਅੱਜ ਥੋੜ੍ਹਾ ਜਿਹਾ ਫਰਕ ਆ, ਜਿੱਦਾਂ ਵੀ ਹੁਣ ਪੱਠੇ ਵਗੈਰਾ ਖਾਂਦੀ ਆ। ਤੇ ਬਾਕੀ ਹੌਲੀ ਹੌਲੀ ਫਿਰ ਇੱਕ ਵਾਰੀ ਜਦੋਂ ਜ਼ਹਿਮਤ ਆ ਜੇ ਨਾ, ਫਿਰ ਹੌਲੀ ਹੌਲੀ ਠੀਕ ਹੁੰਦੀ ਹੈ। ਇੱਕਦਮ ਹੀ ਹੋ ਗਈ ਸਾਨੂੰ, ਮੈਨੂੰ ਤਾਂ ਪਹਿਲਾਂ ਮੈਨੂੰ ਨਹੀਂ ਪਤਾ ਲੱਗਿਆ ਵੀ ਇਹਨੂੰ ਕੀ ਪ੍ਰੋਬਲਮ ਆ। ਤੇ ਕਿਉਂਕਿ ਮੈਂ ਸਵੇਰ ਦੇ ਟਾਈਮ 'ਤੇ ਵਧੀਆ ਧਾਰ ਧੂਰ ਕੱਢ ਕੇ ਇਹਨੂੰ ਪੱਠੇ ਵਗੈਰਾ ਪਾਏ ਜਦੋਂ, ਤੇ ਫੀਡ ਫੂਡ ਵੀ ਪਾਤੀ ਸੀ। ਤੇ ਮੈਂ ਪਾ ਕੇ ਤੇ ਜਦੋਂ ਮੈਂ ਉੱਧਰ ਗਈ ਵੀ ਆਪਣਾ ਆਪਦਾ ਉੱਧਰਲੇ ਆਪਦਾ ਕੰਮ ਧੰਦਾ ਕੀਤਾ, ਉਸ ਤੋਂ ਬਾਅਦ ਜਦੋਂ ਮੈਂ ਫਿਰ ਇਹਨਾਂ ਨੂੰ ਪਾਣੀ ਪੂਣੀ ਪਿਆਉਣ ਆਈ ਤਾਂ ਇਹ ਪਿੱਛੇ ਹੋਈ ਖੜ੍ਹੀ ਸੀ, ਇਹਨੇ ਪੱਠੇ ਨਹੀਂ ਖਾਧੇ। ਤੇ ਫਿਰ ਮੈਂ ਕਿਹਾ ਵੀ ਪਤਾ ਨਹੀਂ ਵੀ, ਫਿਰ ਮੈਂ ਬਾਅਦ ਵਿੱਚ ਘਰੇ ਜਦੋਂ ਵੀ ਆਪਦੇ ਹਸਬੈਂਡ ਨੂੰ ਦੱਸਿਆ, ਮੈਂ ਕਿਹਾ ਵੀ ਮੱਝ ਇਸ ਤਰ੍ਹਾਂ, ਫਿਰ ਉਹਨਾਂ ਨੇ ਡਾਕਟਰ ਨੂੰ ਬੁਲਾਇਆ ਤੇ ਫਿਰ ਉਹ ਕਹਿੰਦਾ ਫੀਵਰ ਆ, ਨਾਲੇ ਇਹਦੇ ਪੇਟ 'ਚ ਪ੍ਰੋਬਲਮ ਆ। ਫਿਰ ਉਹਨੇ ਫੀਡ ਵਗੈਰਾ ਇਹਦੀ ਬੰਦ ਕਰਤੀ, ਕਹਿੰਦਾ ਕਿ ਤੁਸੀਂ ਨਾ ਪਾਓ। ਹੁਣ ਪਤਾ ਨਹੀਂ ਮੈਨੂੰ ਤਾਂ ਐਂ ਲੱਗੀ ਜਾਂਦਾ ਵੀ ਅਸੀਂ ਜਿਵੇਂ ਇਹਦੀ ਫੀਡ ਬਦਲਤੀ ਤਾਂ ਉਹਦੇ ਨਾਲ ਨਹੀਂ ਕੁਛ ਹੋ ਗਿਆ, ਵੀ ਉਹਦੇ ਨਾਲ ਤਾਂ ਨਹੀਂ ਹੋ ਗਿਆ ਕੁਛ, ਵੀ ਕੋਈ ਉਹਦੇ ਨਾਲ ਪ੍ਰੋਬਲਮ ਆ ਗਈ ਹੋਵੇ। ਤੇ ਅਗਾਂਹ ਪਤਾ ਨਹੀਂ ਵੀ ਕੀ ਵਿਚਾਰੀ ਨਾਲ ਇਹਦੇ ਨਾਲ।
ਵੀ ਇਹਨੂੰ ਕੀ ਪ੍ਰੋਬਲਮ ਆਈ ਆ, ਵੀ ਕਿਉਂਕਿ ਅਸੀਂ ਘਰ ਦੀ ਬਣਵਾ ਕੇ ਫੀਡ ਹੀ ਪਾਉਂਦੇ ਸੀਗੇ ਤੇ ਵੀ ਕਦੇ ਵੀ ਮੁੱਲ ਦੀ ਜਿਹੜੀ ਫੀਡ ਆ ਜਿਵੇਂ ਉਸ ਤਰ੍ਹਾਂ ਨਹੀਂ ਪਾਈ ਸੀਗੀ। ਤੇ ਬਾਕੀ ਚਲੋ ਕੋਈ ਗੱਲ ਨਹੀਂ ਜੀ, ਦਵਾਈ ਇਹਨੂੰ ਦੇਈ ਜਾਂਦੇ ਆ, ਹੋ ਜੂਗੀ ਠੀਕ। ਤੇ ਲਓ ਜੀ, ਉੱਧਰੋਂ ਮੈਂ ਕੰਮ ਖਤਮ ਕਰਕੇ ਆ ਗਈ ਸੀ ਤੇ ਇੱਧਰ ਆਪਣੀ ਜਿਹੜੀ ਦਾਲ ਵੀ ਉਹ ਵੀ ਰਿੱਝ ਚੱਲੀ ਸੀ।
ਹੈਲੋ, ਹਾਂਜੀ, Sat Sri akal ji ਸਾਰਿਆਂ ਨੂੰ। ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਠੀਕ ਠਾਕ, ਵਧੀਆ। ਉਮੀਦ ਆ ਜੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਹਾਂਜੀ, ਆਪਾਂ ਕੱਲ ਸ਼ਾਮ ਦੇ ਟਾਈਮ ਤੋਂ ਜਾਣੀ ਕਿ ਵਲੌਗ ਜਿਹੜਾ ਸਟਾਰਟ ਕਰਤਾ ਸੀਗਾ, ਪਰ ਉਸ ਤੋਂ ਅੱਗੇ ਵਲੌਗ ਨਹੀਂ ਬਣ ਪਾਇਆ ਕਿਉਂਕਿ ਮੱਝ ਜਿਹੜੀ ਆ ਆਪਣੀ ਉਹ ਫਿਰ ਜ਼ਿਆਦਾ ਹੋ ਗਈ ਸੀਗੀ, ਵੀ ਜ਼ਿਆਦਾ ਹੋ ਗਈ ਬਿਮਾਰ। ਉਹਨੇ ਫਿਰ ਪੱਠੇ ਵਗੈਰਾ ਖਾਣੇ ਜਿਹੜੇ ਬੰਦ ਕਰਤੇ ਸੀਗੇ ਤੇ ਤਾਂ ਕਰਕੇ ਫਿਰ ਉਸ ਤੋਂ ਬਾਅਦ ਅੱਗੇ ਮਨ ਨਹੀਂ ਕੀਤਾ ਮੇਰਾ, ਵੀ ਵਲੌਗ ਨਹੀਂ ਬਣ ਪਾਇਆ, ਵੀਡੀਓ ਨਹੀਂ ਅੱਗੇ ਬਣ ਪਾਈ। ਤੇ ਅੱਜ ਦਿਨ ਹੋ ਗਿਆ ਜੀ ਮੰਗਲਵਾਰ ਦਾ ਤੇ ਅੱਜ ਵੀ ਆਪਾਂ ਸਵੇਰ ਵਾਲੇ ਜਿਹੜੇ ਕੰਮ ਧੰਦੇ ਸੀ ਹੁਣ ਖਤਮ ਕਰ ਲਏ ਆ। ਤੇ ਅਰਸ਼ਨੂਰ ਦੇ ਡੈਡੀ ਗਏ ਸੀ ਖੇਤ, ਉਹ ਸਪਰੇਅ ਕਰੀ ਜਾਂਦੇ ਸੀਗੇ ਖੇਤ ਤੇ ਹੁਣ ਉਹਨਾਂ ਦਾ ਫੋਨ ਆਇਆ ਸੀਗਾ ਤੇ ਹੁਣ ਉਹ ਆਉਂਦੇ ਨੇ ਘਰੇ ਤੇ ਆਪਾਂ ਬਣਾਉਣੇ ਉਹਨਾਂ ਦੀ ਰੋਟੀ, ਕਿਉਂਕਿ ਉਹ ਸਵੇਰੇ ਜਾਣੀ ਕਿ ਜਦੋਂ ਅਰਸ਼ਨੂਰ ਸਕੂਲ ਗਿਆ ਸੀ ਤਾਂ ਉਸ ਟਾਈਮ ਤੇ ਆਪਾਂ ਰੋਟੀ ਬਣਾਤੀ ਸੀ, ਬਸ ਉਸ ਟਾਈਮ ਤੇ ਚਾਹ ਦੇ ਨਾਲ ਇੱਕ ਪਰੌਂਠਾ ਖਾ ਗਏ ਸੀਗੇ। ਤੇ ਹੁਣ ਉਹਨਾਂ ਦਾ ਫੋਨ ਆਇਆ ਸੀਗਾ, ਬਸ ਆਉਂਦੇ ਆ ਤੇ ਹੁਣ ਆਪਾਂ ਬਣਾਉਂਦੇ ਆ ਉਹਨਾਂ ਵਾਸਤੇ, ਮੈਂ ਬਣਾਉਣੀ ਆ ਰੋਟੀ। ਤੇ ਪਹਿਲਾਂ ਆਪਾਂ ਮੱਝ ਨੂੰ ਇੱਕ ਵਾਰੀ ਨਿਗਾਹ ਮਾਰ ਆਉਣੇ ਆ ਵੀ ਮੱਝ ਕਿਵੇਂ ਆ ਹੁਣ ਆਪਣੀ। ਇਹਦਾ ਪਿੰਡਾ ਵੀ ਗਰਮ ਗਰਮ ਹੋਇਆ ਪਿਆ, ਜਿਵੇਂ ਇਹਨੂੰ ਬੁਖਾਰ ਹੁੰਦਾ ਫਿਰ। ਇਹਦਾ ਪਿੰਡਾ ਇੰਨਾ ਗਰਮ ਨਹੀਂ ਗਾ, ਇਹਦਾ ਪਿੰਡਾ ਠੰਡਾ ਹੈ, ਠੀਕ ਆ, ਨਾਰਮਲ ਆ, ਪਰ ਇਹਦਾ ਪਿੰਡਾ ਜਿਹੜਾ ਜ਼ਿਆਦਾ ਗਰਮ ਹੋਇਆ ਪਿਆ, ਮੈਨੂੰ ਲੱਗਦਾ ਇਹਨੂੰ ਫੇਰ ਬੁਖਾਰ ਹੋ ਗਿਆ। ਚਲੋ ਜੀ, ਦੇਖਦੇ ਹਾਂ ਫਿਰ ਆਪਾਂ ਦਿੰਨੇ ਆ ਇਹਨੂੰ ਦਵਾਈ ਬੂਟੀ ਤੇ ਬਣਾਉਣੇ ਆ ਰੋਟੀ। ਤੇ ਹਾਂਜੀ, ਉਹ ਕਾਫੀ ਫਰਕ ਆ, ਪਿੰਡਾ ਜਿਹੜਾ ਬਹੁਤ ਜ਼ਿਆਦਾ ਗਰਮ ਆ। ਚਲੋ ਜੀ, ਚੱਲਦੇ ਹਾਂ ਹੁਣ ਆਪਾਂ ਅੰਦਰ, ਫਿਰ ਆਪਾਂ ਰੋਟੀ ਬਣਾਉਣੇ ਆ ਤੇ ਫਿਰ ਜਦੋਂ ਆ ਕੇ ਫਿਰ ਦੇਖਣਗੇ ਤੇ ਫਿਰ ਬੁਲਾਉਣਗੇ ਡਾਕਟਰ ਨੂੰ। ਚਲੋ ਜੀ, ਚੱਲਦੇ ਹਾਂ ਆਪਾਂ ਉੱਧਰ।
ਹਾਂਜੀ, ਲਓ ਜੀ, ਫਿਰ ਇੱਥੇ ਆ ਗਏ ਸੀਗੇ ਦਵਾਈ ਲੈ ਕੇ ਇਹ, ਤੇ ਮੈਂ ਲੱਗ ਗਈ ਸੀ ਮੱਝ ਨੂੰ, ਅਸੀਂ ਲੱਗ ਗਏ ਸੀ ਦਵਾਈ ਦੇਣ, ਕਿਉਂਕਿ ਇਹਦੀ ਸਭ ਤੋਂ ਵੱਡੀ ਪ੍ਰੋਬਲਮ ਇਹ ਆ ਵੀ ਇਹ ਦਵਾਈ ਲੈਂਦੀ ਨਹੀਂ ਹੈਗੀ, ਜਿਵੇਂ ਨਾ ਕਿਸੇ ਫੀਡ ਦੇ ਵਿੱਚ ਨਾ ਕਿੱਦਾਂ, ਮੈਨੂੰ ਲੱਗਦਾ ਵੀ ਬੋਤਲ ਦੇ ਨਾਲ ਹੀ ਦੇਣੀ ਪੈਣੀ ਆ। ਤੇ ਇਹ ਸੀਗੀਆਂ ਜਿਹੜੀਆਂ ਗੋਲੀਆਂ, ਇਹ ਮੈਂ ਹੁਣ ਇੱਥੇ ਕੁੱਟ ਰਹੀ ਸੀ। ਮੈਂ ਕਿਹਾ ਚੱਲ ਇਹਨੂੰ ਮੈਂ ਕੁੱਟ ਲਾਂ ਪਹਿਲਾਂ, ਬਰੀਕ ਬਰੀਕ ਕਰ ਲਾਂ। ਸਾਰੀ ਦਵਾਈ ਜਿਹੜੀ ਸੀਗੀ ਇਹ ਇੱਕੇ ਵਾਰੀ ਦੇਣੀ ਸੀਗੀ ਸਾਰੀ, ਤੇ ਦਵਾਈ ਵਾਹਵਾ ਬਣ ਗਈ ਸੀਗੀ ਇਹ। ਤੇ ਹੁਣ ਇਹ ਆਪਾਂ ਸਾਰੇ ਪਹਿਲਾਂ ਇੱਥੇ ਮਿਕਸ ਕਰ ਲੈਂਦੇ ਹਾਂ ਦਵਾਈ, ਤੇ ਉਸ ਤੋਂ ਬਾਅਦ ਫਿਰ ਦੇਖਦੀ ਹਾਂ ਮੈਂ ਵੀ ਐਂ ਖਾਊਗੀ ਦਾਣੇ ਦੇ ਵਿੱਚ ਤਾਂ ਠੀਕ ਆ, ਨਹੀਂ ਫਿਰ ਨਲਕੇ ਦੇ ਨਾਲ ਦੇਣੀ ਪਊਗੀ ਅੰਦਰ। ਪਰ ਮੈਨੂੰ ਲੱਗਦਾ ਵੀ ਐਂ ਖਾਂਦੀ ਨਹੀਂ, ਕਿਉਂਕਿ ਪਹਿਲਾਂ ਵੀ ਇਹਨੇ ਖਾਧੀ ਨਹੀਂ ਸੀ ਐਂ। ਤੇ ਦੇਖਦੇ ਹਾਂ ਵੀ ਸ਼ਾਇਦ ਕੀ ਪਤਾ ਖਾ ਲਵੇ ਇਹ ਵਾਲੀ ਦਵਾਈ। ਤੇ 3-4 ਦਿਨ ਹੋ ਗਏ ਨੇ ਪੱਠੇ ਵੀ ਨਹੀਂ ਖਾਧੇ, ਤੇ ਜਮਾਂ ਐਂ ਫੱਟੀ ਬਣੀ ਪਈ ਆ ਮੱਝ, ਕਿਉਂਕਿ ਪੱਠੇ ਪੁੱਠੇ ਨਹੀਂ ਖਾਧੇ ਚੱਜ ਨਾਲ। ਤੇ ਅੱਜ ਸਵੇਰੇ ਤਾਂ ਪਾਣੀ ਵੀ ਨਹੀਂ ਪੀਤਾ ਇਹਨੇ। ਪਹਿਲਾਂ ਪਾਣੀ ਪੀ ਲੈਂਦੀ ਸੀ, ਪੱਠੇ ਨਹੀਂ ਖਾਂਦੀ ਸੀਗੀ, ਤੇ ਪਰ ਹੁਣ ਅੱਜ ਸਵੇਰ ਦਾ ਤਾਂ ਇਹਨੇ ਪਾਣੀ ਵੀ ਨਹੀਂ ਪੀਤਾ ਗਾ ਬਿਲਕੁਲ ਵੀ। ਤੇ ਹੁਣ ਆਪਾਂ ਦਵਾਈ ਦੇ ਦੇ ਕੇ ਵੇਖਦੇ ਹਾਂ। ਤੇ ਬੁਖਾਰ ਇਹਨੂੰ ਹਜੇ ਵੀ ਹੈਗਾ ਸੀਗਾ ਮੱਝ ਨੂੰ, ਤੇ ਪਰ ਉਹ ਇੰਨਾ ਵੀ ਹੁਣ ਥੋੜ੍ਹਾ ਜਿਹਾ ਇਹਨੇ ਗਾਲਾ ਪੱਟ ਲਿਆ ਸੀਗਾ, ਜਾਣੀ ਕਿ ਗਾਲਾ ਕਰਨ ਲੱਗ ਗਈ ਸੀਗੀ। ਤੇ ਬਾਕੀ ਹੁਣ ਆਪਾਂ ਦਿੰਦੇ ਹਾਂ ਦਵਾਈ ਇਹਨੂੰ, ਤੇ ਫਿਰ ਦੇਖਦੇ ਹਾਂ ਵੀ ਇਹਦੇ ਨਾਲ ਕੀ ਫਰਕ ਪੈਂਦਾ। ਵੀ ਜੇ ਇਹਦੇ ਨਾਲ ਫਰਕ ਲੱਗਾ ਫਿਰ ਤਾਂ ਠੀਕ ਆ, ਨਹੀਂ ਫਿਰ ਡਾਕਟਰ ਨੂੰ ਬੁਲਾਵਾਂਗੇ ਆਪਾਂ। ਬਾਕੀ ਹਜੇ ਚਲੋ ਵੀ ਜਿੱਦਾਂ ਜਿਵੇਂ ਡਾਕਟਰ ਜੋ ਜੋ ਦਵਾਈ ਦੱਸੂਗਾ, ਆਪਾਂ ਦਵਾਈ ਤਾਂ ਚਲੋ ਇਹਨੂੰ ਦੇ ਹੀ ਜਾਵਾਂਗੇ। ਹਾਂਜੀ, ਲਓ ਜੀ, ਮੱਝ ਨੂੰ ਦਵਾਈ ਵਗੈਰਾ ਦੇ ਕੇ ਤੇ ਆਪਾਂ ਪੱਠੇ ਵਗੈਰਾ ਪਾ ਕੇ ਤੇ ਮੱਝਾਂ ਦੂਜੀਆਂ ਬੰਨ੍ਹਤੀਆਂ ਪੱਠਿਆਂ ਤੇ, ਤੇ ਗੋਹਾ ਵਗੈਰਾ ਵੀ ਚੱਕਤਾ ਸੀ ਉੱਧਰੋਂ। ਸਾਰਾ ਕੰਮ ਉੱਧਰੋਂ ਆਪਾਂ ਹੁਣ ਖਤਮ ਕਰਿਆ ਆ। ਤੇ ਹੁਣ ਮੈਂ ਆ ਗਈ ਸੀ ਇੱਧਰ ਜਾਣੀ ਕਿ ਚੌਂਕੇ 'ਚ, ਤੇ ਹੁਣ ਮੈਂ ਇੱਥੇ ਸਬਜ਼ੀ ਨੂੰ ਤੜਕਾ ਲਾਉਣਾ। ਤੇ ਸਬਜ਼ੀ ਅੱਜ ਬਣਾਉਣੀ ਸੀਗੀ ਆਲੂ ਪਕੌੜੇ। ਤੇ ਇੱਥੇ ਹੁਣ ਮੈਂ ਲਸਣ ਛਿੱਲਦੀ ਹਾਂ, ਤੇ ਲਸਣ ਵਗੈਰਾ ਛਿੱਲ ਕੇ ਤੇ ਫਿਰ ਆਪਾਂ ਪਿਆਜ਼ ਪਿਊਜ਼ ਕੱਟ ਕੇ ਤੇ ਆਲੂ ਛਿੱਲ ਕੇ ਤੇ ਫਿਰ ਆਪਾਂ ਪਕੌੜਿਆਂ ਦੀ ਸਬਜ਼ੀ, ਆਲੂ ਪਕੌੜਿਆਂ ਦੀ ਸਬਜ਼ੀ ਬਣਾਵਾਂਗੇ, ਫਿਰ ਆਪਾਂ ਪਕੌੜੇ ਬਣਾਵਾਂਗੇ। ਪਹਿਲਾਂ ਆਪਾਂ ਜਿਹੜਾ ਤੜਕਾ ਹੈ ਉਹ ਤਿਆਰ ਕਰ ਲੈਂਦੇ ਹਾਂ। ਤੇ ਬਾਕੀ ਹੁਣ ਥੋੜ੍ਹਾ ਜਿਹਾ ਮੌਸਮ ਦਾ ਫਰਕ ਪੈ ਗਿਆ, ਤੇ ਉਹਦੇ ਕਾਰਨ ਜਿਵੇਂ ਬਾਹਰ ਚੁੱਲ੍ਹੇ 'ਤੇ, ਤੇ ਸ਼ਾਮ ਦੇ ਟਾਈਮ 'ਤੇ ਤਾਂ ਵੈਸੇ ਅੱਗੇ ਵੀ ਮੈਂ ਚੁੱਲ੍ਹੇ 'ਤੇ ਜ਼ਿਆਦਾ ਕੰਮ ਕਰਦੀ ਹਾਂ, ਸਵੇਰ ਦੇ ਟਾਈਮ 'ਤੇ ਮੇਰੀ ਮਜਬੂਰੀ ਬਣ ਜਾਂਦੀ ਹੈ ਕਿਉਂਕਿ ਇੱਥੇ ਧੁੱਪ ਆ ਜਾਂਦੀ ਹੈ।
ਤੇ ਤਾਂ ਕਰਕੇ ਫਿਰ ਸਵੇਰ ਦੇ ਟਾਈਮ 'ਤੇ ਵੀ ਕਿਉਂਕਿ ਰੋਟੀ ਲੇਟ ਬਣਦੀ ਆ, ਤੇ ਫਿਰ ਜਦੋਂ ਸਵੇਰੇ ਰੋਟੀ ਲੇਟ ਬਣਦੀ ਕਰਕੇ ਤੇ ਜਦ ਤੱਕ ਰੋਟੀ ਬਣਨੀ ਹੁੰਦੀ ਆ ਤੇ ਫਿਰ ਇੱਥੇ ਧੁੱਪ ਆ ਜਾਂਦੀ ਆ, ਤਾਂ ਕਰਕੇ। ਤੇ ਬਾਕੀ ਹੁਣ ਤਾਂ ਜਿਵੇਂ ਗਾਂਹ ਮੌਸਮ ਦਾ ਜਦੋਂ ਫਰਕ ਪਿਆ, ਫਿਰ ਸਵੇਰ ਦੇ ਟਾਈਮ 'ਤੇ ਵੀ ਆਪਾਂ ਚੁੱਲ੍ਹੇ 'ਤੇ ਬਣਾਇਆ ਕਰਾਂਗੇ। ਹੁਣ ਮੈਂ ਪਹਿਲਾਂ ਇੱਥੇ ਪਿਆਜ਼ ਵਗੈਰਾ ਛਿੱਲ ਕੇ ਤੇ ਆਲੂ ਛਿੱਲ ਕੇ ਮੈਂ ਸਬਜ਼ੀ ਨੂੰ ਧੋ ਕੇ ਲਿਆਉਂਗੀ। ਇਹਨਾਂ ਨੂੰ ਧੋ ਕੇ ਫਿਰ ਆਪਾਂ ਕੁੰਡੇ ਦੇ ਵਿੱਚ ਕੁੱਟ ਲੈਂਦੇ ਹਾਂ। ਤੇ ਬਾਕੀ ਇਸ ਟਾਈਮ 'ਤੇ ਨਾ ਹੁਣ ਮੌਸਮ ਜਾਣੀ ਕਿ ਨਾ ਇੱਥੇ ਜ਼ਿਆਦਾ ਗਰਮੀ ਆ ਤੇ ਨਾ ਜ਼ਿਆਦਾ ਵੀ ਕਹਿ ਲਓ ਸੇਕ ਆ ਵੀ ਹੈ ਨਹੀਂ ਗਾ। ਬਾਕੀ ਹਜੇ ਗਰਮੀ ਉਵੇਂ ਤਾਂ ਹੈ, ਪਰ ਇਸ ਟਾਈਮ 'ਤੇ ਥੋੜ੍ਹਾ ਜਿਹਾ ਜਿਵੇਂ ਮੌਸਮ ਬਦਲ ਜਾਂਦਾ ਤੇ ਬਾਕੀ ਇੱਥੇ ਛਾਂ ਆ ਜਾਂਦੀ ਆ, ਤੇ ਛਾਂ ਦੇ ਵਿੱਚ ਫਿਰ ਇੱਦਾਂ ਖੁੱਲ੍ਹੇ ਜਿਹੇ ਦੇ ਵਿੱਚ ਜਿਵੇਂ ਰੋਟੀ ਸਬਜ਼ੀ ਬਣਾਉਣੀ ਤੇ ਬਹੁਤ ਵਧੀਆ ਲੱਗਦੀ ਆ। ਤੇ ਬਾਕੀ ਚੁੱਲ੍ਹੇ 'ਤੇ ਤਾਂ ਮੈਨੂੰ ਵੈਸੇ ਸ਼ੁਰੂ ਤੋਂ ਹੀ ਸ਼ੌਂਕ ਆ ਵੀ ਗੈਸ 'ਤੇ ਮੈਂ ਬਣਾਉਣੀ ਆ, ਪਰ ਉਹ ਮੈਂ ਮਜਬੂਰੀ 'ਚ ਬਣਾਉਣੀ ਆ, ਤੇ ਮੈਨੂੰ ਚੁੱਲ੍ਹੇ 'ਤੇ ਰੋਟੀ ਸਬਜ਼ੀ ਬਣਾਉਣੀ ਇਸ ਤਰ੍ਹਾਂ ਬੈਠ ਕੇ ਤੇ ਬਹੁਤ ਵਧੀਆ ਲੱਗਦਾ। ਤੇ ਕਿਉਂਕਿ ਨਾਲੇ ਐਂ ਬੈਠੇ ਚਾਰ ਚੁਫੇਰੇ ਸਾਰੇ ਤੁਰੇ ਫਿਰਦੇ ਆ, ਗੱਲਾਂ ਬਾਤਾਂ ਕਰੀ ਜਾਈਦੀਆਂ, ਨਾਲੇ ਆਪਦਾ ਕੰਮ ਧੰਦਾ ਹੋ ਜਾਂਦਾ ਹੈ ਨਾ। ਤੇ ਇੱਥੇ ਮੈਨੂੰ ਲੱਗਦਾ ਸ਼ਾਇਦ ਨੂਰ ਦੇ ਡੈਡੀ ਆਏ ਸੀਗੇ, ਮੈਨੂੰ ਲੱਗਦਾ ਸ਼ਾਇਦ ਉਹੀ ਕੁਛ ਗੱਲ ਕਰ ਰਹੇ ਸੀਗੇ। ਤੇ ਇੱਕ ਹੋਰ ਦੀਦੀ ਸੀਗੇ ਵੀ ਉਹ ਸਾਡੇ ਪਹਿਲਾਂ ਕੰਮ ਕਰਦੇ ਹੁੰਦੇ ਸੀ, ਜਿਵੇਂ ਕਈ ਵਾਰੀ ਕੋਈ ਵੀ ਮਜਬੂਰੀ ਬਣੇ ਤਾਂ ਜਿਵੇਂ ਕੰਮ ਧੰਦਾ ਕੋਈ ਹੋਵੇ ਤਾਂ ਉਹੀ ਕਰਦੇ ਹੁੰਦੇ ਆ, ਤੇ ਉਹ ਆ ਗਏ ਸੀਗੇ ਤੇ ਉਹ ਵੀ ਗੱਲਾਂ ਕਰ ਰਹੇ ਸੀ ਇੱਧਰ ਬੈਠੇ। ਪਰ ਮੈਂ ਉਹਨਾਂ ਦੀ ਵੀਡੀਓ ਨਹੀਂ ਬਣਾਈ ਕਿਉਂਕਿ ਮੈਨੂੰ ਐਂ ਸੀਗਾ ਵੀ ਪਤਾ ਨਹੀਂ ਉਹ ਪਸੰਦ ਕਰਨਗੇ ਵੀਡੀਓ ਬਣਾਉਣੀ ਕਿ ਨਾ, ਵੀ ਆਉਣਗੇ ਵੀਡੀਓ 'ਚ ਕਿ ਨਹੀਂ, ਤਾਂ ਕਰਕੇ। ਤੇ ਉਹ ਵੀ ਇੱਧਰ ਬੈਠੇ, ਉਹ ਵੀ ਗੱਲਾਂ ਕਰੀ ਜਾਂਦੇ ਸੀਗੇ। ਲਓ ਜੀ, ਮੈਂ ਸਬਜ਼ੀ ਜਿਹੜੀ ਜਿਵੇਂ ਪਿਆਜ਼ ਸੀ, ਲਸਣ ਤੇ ਆਲੂ, ਤਿੰਨੋਂ ਚੀਜ਼ਾਂ ਮੈਂ ਧੋ ਕੇ ਲਿਆਈ ਹਾਂ। ਤੇ ਹੁਣ ਆਪਾਂ ਲਸਣ ਤੇ ਗੰਢੇ ਆਪਾਂ ਕੁੰਡੇ ਦੇ ਵਿੱਚ ਪਾ ਲੈਂਦੇ ਹਾਂ ਚੀਰ ਕੇ ਤੇ ਕੁੱਟ ਲਾਂਗੇ। ਤੇ ਆਲੂ ਆਪਾਂ ਚੀਰ ਕੇ ਤੇ ਪਾਣੀ ਪਾ ਕੇ ਰੱਖ ਦਿੰਦੇ ਹਾਂ ਤਾਂ ਕਿ ਆਲੂ ਜਿਹੜੇ ਉਹ ਕਾਲੇ ਨਾ ਹੋ ਜਾਣ। ਤੇ ਫਿਰ ਆਪਾਂ ਸਬਜ਼ੀ ਬਣਾਵਾਂਗੇ। ਤੇ ਬਾਕੀ ਥੋੜ੍ਹਾ ਜਿਹਾ ਮੈਂ ਵੀ ਜਿੱਦਾਂ ਸਫਾਈਆਂ ਦਾ ਕੰਮ ਜਿਹਾ ਸ਼ੁਰੂ ਕਰਨਾ ਸੀ ਪਹਿਲਾਂ, ਅੱਜ ਮੈਨੂੰ ਸੀਗਾ, ਮੈਂ ਕਿਹਾ ਵੀ ਚੱਲ ਸਫਾਈਆਂ ਸਫੂਈਆਂ ਕਰਦੇ ਹਾਂ, ਵੀ ਮੈਨੂੰ ਐ ਸਾਰਾ ਸਮਾਨ ਕਿਉਂਕਿ ਬਾਹਰ ਕੱਢ ਕੇ ਤੇ ਧੁੱਪ ਲਵਾਵਾਂਗੇ, ਜਿਵੇਂ ਪੇਟੀਆਂ ਨੂੰ ਹੋ ਗਿਆ, ਅਲਮਾਰੀ, ਸਾਰਾ ਸਮਾਨ, ਜਿਵੇਂ ਕਿ ਬਿਸਤਰਿਆਂ ਨੂੰ ਵੀ ਧੁੱਪ ਧੁੱਪ ਲਵਾਉਣੀ ਸੀਗੀ, ਪੇਟੀ ਵਾਲੇ ਕੱਢ ਕੇ ਨਵੇਂ। ਤੇ ਉਹ ਫਿਰ ਇਸ ਤਰ੍ਹਾਂ ਮੱਝ ਦੇ ਵਿੱਚ ਹੀ ਰੁੱਝ ਗਏ ਤੇ ਇਹਦੇ ਵਿੱਚ ਰੁੱਝਣੇ ਕਰਕੇ ਤੇ ਵੀ ਮੱਝ ਬਿਮਾਰ ਹੋਣੇ ਕਰਕੇ ਫਿਰ ਨਹੀਂ, ਮਨ ਹੀ ਨਹੀਂ ਕੀਤਾ ਤੇ ਬਸ ਜ਼ਿਆਦਾਤਰ ਉੱਧਰ ਹੀ ਉਲਝੇ ਆ। ਤੇ ਚਲੋ ਜਦੋਂ ਠੀਕ ਹੋ ਗਈ ਨਾ, ਵੈਸੇ ਹੁਣ ਗਾਲਾਂ ਕਰਨ ਲੱਗ ਗਈ ਸੀ ਜਦੋਂ ਦਵਾਈ ਦਿੱਤੀ ਸੀ, ਪਰ ਦਵਾਈ ਤਾਂ ਬਹੁਤ ਮੁਸ਼ਕਲ ਨਾਲ ਦਿੱਤੀ ਕਿਉਂਕਿ ਉਹਨੇ ਉਵੇਂ ਦਾਣੇ ਦੇ ਵਿੱਚ ਵੀ ਨਹੀਂ ਲਈ ਗਈ ਤੇ ਫਿਰ ਬੋਤਲ ਦੇ ਵਿੱਚ, ਉਹਦੇ 'ਚ, ਸੌਰੀ, ਨਲਕੇ ਦੇ ਵਿੱਚ ਪਾ ਕੇ।
ਤੇ ਕੁਛ ਤਾਂ ਦਵਾਈ ਉਹਨੇ ਉੱਪਰ ਹੀ ਡੋਲਤੀ ਸਾਡੇ। ਚਲੋ ਕੁਛ ਨਾ ਕੁਛ ਤਾਂ ਅੰਦਰ ਗਈ ਵੀ ਕੁਛ ਨਾ ਕੁਛ ਤਾਂ ਅਸਰ ਹੋਊਗਾ, ਕਿਉਂਕਿ ਇਸ ਮੱਝ ਦੀ ਸਿਰਫ ਇਹੀ ਪ੍ਰੋਬਲਮ ਆ ਵੀ ਇਹ ਦਵਾਈ ਵਗੈਰਾ ਜਿਵੇਂ ਖਵਾਉਣੀ ਆ ਤਾਂ ਇਹਨੂੰ ਬਹੁਤ ਮੁਸ਼ਕਲ ਨਾਲ ਖਵਾਉਂਦੇ ਆ ਕਿ ਦਵਾਈ ਵਗੈਰਾ ਨਹੀਂ ਲੈਂਦੀ ਇਹ। ਚਲੋ ਕੋਈ ਗੱਲ ਨਹੀਂ ਜੀ, ਔਖੇ ਸੌਖੇ ਕਿਵੇਂ ਨਾ ਕਿਵੇਂ ਦੇਵਾਂਗੇ ਦਵਾਈ ਤਾਂ ਉਹਨੂੰ, ਫਿਰ ਹੀ ਠੀਕ ਹੋਊਗੀ। ਤੇ ਹਾਂਜੀ, ਹੁਣ ਆਪਾਂ ਜਿਹੜਾ ਮਸਾਲਾ ਸੀਗਾ ਉਹ ਕੁੱਟ ਲਿਆ ਤੇ ਹੁਣ ਆਪਾਂ ਬਣਾਉਂਦੇ ਆ ਪਕੌੜੇ। ਤੇ ਇਹ ਲਿਆ ਸੀਗਾ ਮੈਂ ਵੇਸਣ, ਵੇਸਣ ਵੀ ਮੈਂ ਛਾਣ ਕੇ ਰੱਖ ਲਿਆ ਸੀ ਇੱਥੇ, ਕਿਉਂਕਿ ਮੈਨੂੰ ਵਾਰ-ਵਾਰ ਉੱਠਣਾ ਜਿਹਾ ਔਖਾ ਲੱਗਦਾ। ਮੈਂ ਸਾਰਾ ਸਮਾਨ ਇੱਕੇ ਵਾਰੀ ਕੋਲੇ ਰੱਖ ਕੇ ਤੇ ਰੱਖ ਲੈਂਦੀ ਹਾਂ, ਜਿਹੜਾ ਮੈਨੂੰ ਚਾਹੀਦਾ ਹੁੰਦਾ, ਜਿਵੇਂ ਸਾਰਾ ਸਮਾਨ ਇੱਕ ਵਾਰੀ ਰੱਖ ਲੈਂਦੀ ਹਾਂ। ਤੇ ਹੁਣ ਆਪਾਂ ਵੇਸਣ ਦੇ ਵਿੱਚ ਪਾ ਲਈ ਸੀਗੀ ਥੋੜ੍ਹੀ ਜਿਹੀ ਕਾਲੀ ਮਿਰਚ, ਜੀਰਾ, ਭੁੰਨਿਆ ਹੋਇਆ ਜੀਰਾ ਤੇ ਕਾਲੀ ਮਿਰਚ ਤੇ ਥੋੜ੍ਹਾ ਜਿਹਾ ਨੂਣ ਤੇ ਥੋੜ੍ਹੀ ਜਿਹੀ ਹਲਦੀ ਪਾਈ ਸੀਗੀ ਤੇ ਫਿਰ ਥੋੜ੍ਹਾ ਜਿਹਾ ਪਾ ਲਿਆ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਪਾਉਂਦੇ ਹਾਂ, ਫਿਰ ਥੋੜ੍ਹਾ ਜਿਹਾ ਟੇਸਟ ਬਦਲ ਜਾਂਦਾ ਇਹਨਾਂ ਦਾ। ਤੇ ਹੁਣ ਆਪਾਂ ਇਹਨੂੰ ਆਟੇ ਨੂੰ ਗੁੰਨ ਕੇ, ਜਾਣੀ ਕਿ ਬੇਸਣ ਨੂੰ ਗੁੰਨ ਕੇ ਤੇ ਰੱਖ ਲੈਂਦੇ ਹਾਂ ਤੇ 2 ਮਿੰਟ ਵਾਸਤੇ। ਤੇ ਫਿਰ ਜਦ ਤੱਕ ਆਪਾਂ ਅੱਗ ਵਗੈਰਾ ਮਚਾ ਲਾਂਗੇ, ਅੱਗ ਬਾਲ ਲਾਂਗੇ ਤੇ ਫਿਰ ਆਪਾਂ ਇਹਦੇ ਪਕੌੜੇ ਜਿਹੜੇ ਉਹ ਵੱਟ ਲਾਂਗੇ, ਪਕੌੜੇ ਬਣਾ ਲਾਂਗੇ। ਤੇ ਬਹੁਤ ਛੇਤੀ ਵੈਸੇ ਬਣ ਜਾਂਦੀ ਹੈ ਸਬਜ਼ੀ, ਜ਼ਿਆਦਾ ਟਾਈਮ ਤਾਂ ਨਹੀਂ ਲੱਗਦਾ। ਲਓ ਜੀ, ਉੱਧਰ ਆਪਾਂ ਅੱਗ ਜਿਹੜੀ ਆ ਬਾਲ ਲਈ ਸੀਗੀ, ਪਤੀਲਾ ਰੱਖ ਦਿੱਤਾ। ਜਦ ਤੱਕ ਪਤੀਲਾ ਆਪਣਾ ਹੋ ਜਾਊਗਾ ਗਰਮ ਤੇ ਆਪਾਂ ਇੱਥੇ ਪਕੌੜੇ ਜਿਹੜੇ ਆ ਉਹ ਬਣਾ ਲੈਂਦੇ ਹਾਂ ਤੇ ਫਿਰ ਆਪਾਂ ਸਬਜ਼ੀ ਨੂੰ ਲਾਉਂਦੇ ਹਾਂ ਤੜਕਾ। ਲਓ ਜੀ, ਆਪਾਂ ਪਕੌੜੇ ਵੱਟ ਕੇ ਤੇ ਪਕੌੜੇ ਜਿਹੜੇ ਆ ਉਹ ਫਰਾਈ ਵੀ ਕਰ ਲਏ, ਜਾਣੀ ਕਿ ਤੇਲ ਦੇ ਵਿੱਚ ਤਲ ਵੀ ਲਏ ਆ। ਤੇਲ ਦੇ ਵਿੱਚ ਤਲ ਕੇ ਹੁਣ ਇਹਨਾਂ ਨੂੰ ਆਪਾਂ ਪਕੌੜੇ ਨੂੰ ਕੱਢ ਲੈਂਦੇ ਹਾਂ ਬਾਹਰ ਤੇ ਤੇਲ ਵੀ ਅੱਧਾ ਕੱਢ ਦਿੰਦੇ ਹਾਂ ਕਿਉਂਕਿ ਤੇਲ ਜ਼ਿਆਦਾ ਸੀ। ਤੇ ਤੇਲ ਆਪਾਂ ਕੱਢ ਲਿਆ ਸੀ ਅੱਧਾ ਕੌਲੀ ਦੇ ਵਿੱਚ। ਤੇ ਉਸ ਤੋਂ ਬਾਅਦ ਜਿਹੜਾ ਮਸਾਲਾ ਕੁੱਟਿਆ ਸੀਗਾ ਜੀਰਾ ਪਾ ਕੇ, ਤੇ ਉਹ ਮਸਾਲਾ ਜਿਹੜਾ ਆਪਾਂ ਪਾ ਕੇ ਤੇ ਹੁਣ ਆਪਾਂ ਮਸਾਲਾ ਭੁੰਨ ਲੈਂਦੇ ਹਾਂ। ਤੇ ਕੁੰਡਾ ਵੀ ਧੋ ਕੇ ਆਪਾਂ ਇਹ ਵਾਲਾ ਪਾਣੀ ਵਿੱਚ ਪਾ ਦਾਂਗੇ।
ਤੇ ਚਲੋ ਜੀ, ਹੁਣ ਆਪਾਂ ਸਬਜ਼ੀ ਨੂੰ ਤੜਕਾ ਲਗਾਤਾ, ਬਸ ਆਪਣਾ ਜਿਹੜਾ ਮਸਾਲਾ ਭੁੱਜ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਲੂ ਕੱਟੇ ਹੋਏ ਤੇ ਜਿਹੜੇ ਪਕੌੜੇ ਆਪਾਂ ਬਣਾਏ ਸੀ ਉਹ ਪਾ ਦਿੰਦੇ ਹਾਂ ਵਿੱਚ। ਤੇ ਫਿਰ ਆਪਾਂ ਜਾਂਦੇ ਹਾਂ ਮੱਝਾਂ ਵੱਲ, ਕਿਉਂਕਿ ਮੱਝਾਂ ਨੂੰ ਪਾਣੀ ਵਗੈਰਾ ਪਿਆਉਣਾ ਸੀਗਾ ਹਲੇ। ਪਾਣੀ ਪੂਣੀ ਪਿਆ ਕੇ ਤੇ ਧਾਰਾਂ ਕੱਢ ਕੇ ਹੁਣ ਆਪਾਂ ਉੱਧਰੋਂ ਕੰਮ ਖਤਮ ਕਰਕੇ ਫਿਰ ਆਪਾਂ ਇੱਧਰ ਆਵਾਂਗੇ। ਤੇ ਅੱਜ ਦੀ ਵੀਡੀਓ the we and ਆਪਾਂ ਇੱਥੇ ਹੀ ਕਰਦੇ ਹਾਂ ਜੀ। ਜੇਕਰ ਹੁਣ ਮੈਂ ਇਸ ਤੋਂ ਅੱਗੇ ਦੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਤਾਂ ਵੀਡੀਓ ਜ਼ਿਆਦਾ ਵੱਡੀ ਹੋ ਜਾਣੀ ਹੈ। ਤੇ ਮਿਲਦੇ ਹਾਂ ਜੀ ਆਪਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਵਿੱਚ। ਤੇ ਹਾਂਜੀ, ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।